ਸੋਮਵਾਰ ਨੂੰ ਯਾਨੀ ਕਿ 10 ਨਵੰਬਰ 2025 ਨੂੰ ਦੇਸ਼ ਦੀ ਰਾਜਧਾਨੀ ਦਿੱਲੀ ਐਨਸੀਆਰ ਦੇ ਵਿੱਚ ਰਾਤ ਨੂੰ ਜਿਹੜਾ ਬੰਬ ਧਮਾਕਾ ਹੁੰਦਾ, ਇੱਕ i20 ਕਾਰ ਦੇ ਨਾਲ, ਹਰਿਆਣਾ ਨੰਬਰ ਗੱਡੀ ਦੇ ਨਾਲ ਬੰਬ ਧਮਾਕਾ ਹੁੰਦਾ, ਜਿਸ ਨੇ ਪੂਰੇ ਦੇਸ਼ ਭਰ ਨੂੰ ਹਿਲਾ ਕੇ ਰੱਖ ਦਿੱਤਾ। ਤੇ ਸ਼ੁਰੂਆਤੀ ਦੌਰ ਦੇ ਵਿੱਚ ਕੇਂਦਰ ਸਰਕਾਰ ਸਖਤ ਹੁੰਦੀ ਆ, ਕੇਂਦਰ ਦਾ ਗ੍ਰਹਿ ਮੰਤਰਾਲਾ ਸਖਤੀ ਦੇ ਨਾਲ ਜਾਂਚ ਦੇ ਨਿਰਦੇਸ਼ ਦਿੰਦਾ ਤੇ ਨਿਰਪੱਖ ਜਾਂਚ ਦੇ ਨਿਰਦੇਸ਼ ਦਿੰਦਾ। ਤੇ ਇਸੇ ਵਿਚਾਲੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਜਿਹੜੇ ਉੱਚ ਲੈਵਲ ਦੀ, ਹਾਈ ਲੈਵਲ ਦੀ ਮੀਟਿੰਗ ਵੀ ਕੀਤੀ ਸੀ। ਪਰ ਸ਼ੁਰੂਆਤੀ ਜਾਂਚ ਦੇ ਵਿੱਚ ਸੂਤਰਾਂ ਹਵਾਲੇ ਤੋਂ ਖਬਰ ਆਈ ਹੈ ਕਿ ਬਹੁਤ ਵੱਡਾ ਖੁਲਾਸਾ ਹੋ ਚੁੱਕਿਆ ਕਿ ਜਿਹੜਾ ਡਾਕਟਰ ਉਮਰ ਮੁਹੰਮਦ, ਜਿਸ ਦੇ ਉੱਪਰ ਸ਼ੱਕ ਜਤਾਇਆ ਜਾ ਰਿਹਾ ਸੀ ਕਿ ਡੀਐਨਏ ਰਿਪੋਰਟ ਦੇ ਵਿੱਚ ਇਹ ਪਤਾ ਲੱਗਿਆ ਕਿ i20 ਕਾਰ ਜਿਹੜਾ ਡਾਕਟਰ ਉਮਰ ਮੁਹੰਮਦ ਹੀ ਚਲਾ ਰਿਹਾ ਸੀ, ਜਾਣੀ ਕਿ ਜਿਹੜਾ ਪੁਲਵਾਮਾ ਦਾ ਰਹਿਣ ਵਾਲਾ ਸੀ ਜੰਮੂ ਕਸ਼ਮੀਰ ਦੇ। ਇਹ ਵੀ ਪਤਾ ਲੱਗਿਆ ਕਿ ਸਾਰੀ ਸਾਜ਼ਿਸ਼ ਜਿਹੜੀ ਪਿਛਲੇ ਲੰਬੇ ਸਮੇਂ ਤੋਂ ਜਨਵਰੀ ਤੋਂ ਕੀਤੀ ਜਾ ਰਹੀ ਸੀ। ਇਸ ਦੇ ਵਿੱਚ ਕਈ ਵਿਅਕਤੀਆਂ ਨੂੰ ਜਿਹੜਾ ਹੋਰ ਵੀ ਜਿਹੜਾ ਗ੍ਰਿਫਤਾਰ ਕੀਤਾ ਗਿਆ, ਪਰ ਹਾਲਾਂਕਿ ਸਾਰੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਇਸ ਦੇ ਵਿੱਚ ਇੱਕ ਹੋਰ ਈਕੋ ਸਪੋਰਟ ਜਿਹੜੀ ਕਾਰ ਆ, ਉਸ ਨੂੰ ਬਰਾਮਦ ਕੀਤਾ ਗਿਆ ਬੀਤੇ ਦਿਨ ਫਰੀਦਾਬਾਦ ਤੋਂ। ਪਰ ਇਸ ਵਕਤ ਦੀ ਜਿਹੜੀ ਰਿਪੋਰਟ ਆ ਕਿ ਇਹ ਡੀਐਨਏ ਦੇ ਵਿੱਚ ਪੁਸ਼ਟੀ ਹੋ ਚੁੱਕੀ ਆ ਕਿ ਡਾਕਟਰ ਉਮਰ ਮੁਹੰਮਦ ਹੀ i20 ਕਾਰ ਜਿਸ ਨੇ ਧਮਾਕਾ ਕੀਤਾ, ਉਹ ਚਲਾ ਰਿਹਾ ਸੀ।